ਗੁਰੂ ਸਾਹਿਬ ਕਹਿੰਦੇ ਨੇ, ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਹੈ ਦੂਖ। ਜਿਸ ਤਰ੍ਹਾਂ ਪੇਟ ਦੇ ਵਿੱਚ ਰੋਟੀ ਜਾਵੇ ਤੇ ਅੰਦਰ ਦੀ ਦੁੱਖ ਤਕਲੀਫ ਦੂਰ ਹੋ ਜਾਂਦੀ, ਪੇਟ ਦੀ ਸਹਿਜ ਮਿਲਦਾ ਹੈ, ਸੰਤੋਖ ਮਿਲਦਾ ਹੈ, ਸਬਰ ਮਿਲਦਾ ਹੈ ਕਿ ਕੁਝ ਪੇਟ 'ਚ ਗਿਆ ਹੈ। ਇਸੇ ਤਰ੍ਹਾਂ ਕਹਿੰਦੇ ਜਦੋਂ ਬੰਦਗੀ ਦੀ ਰੋਟੀ ਛਕਾਂਗੇ, ਰੂਹਾਨੀਅਤ ਦਾ ਸਕੂਨ ਮਿਲੇਗਾ ਅੰਦਰ ਨੂੰ। ਜੇ ਕੁਝ ਗਵਾਚ ਜਾਵੇ ਤੇ ਫਿਰ ਵੀ ਕੋਈ ਪਰਵਾਹ ਨਹੀਂ ਕਰੇਗਾ, ਸਕੂਨ ਮਿਲੇਗਾ, ਆਨੰਦ ਮਿਲੇਗਾ, ਖੇੜਾ ਮਿਲੇਗਾ, ਰਸ ਮਿਲੇਗਾ। ਉਤ ਭੂਖੈ ਖਾਏ ਚਲੀ ਹੈ ਦੂ ਦੂਖ, ਖਾਏ ਚਲੀ ਹੈ ਦੂਖ। ਰੂਹਾਨੀਅਤ ਦੀ ਖੁਰਾਕ ਛਕਦਿਆਂ ਦੁੱਖ ਚਲੇ ਜਾਂਦੇ ਨੇ। ਗੁਰੂ ਸਾਹਿਬ ਕਹਿੰਦੇ ਉਤ ਭੂਖੈ ਖਾਏ ਚਲੀ ਹੈ ਦੁੱਖ, ਰੂਹਾਨੀਅਤ ਦੀ ਖੁਰਾਕ ਛਕਦਿਆਂ ਦੁੱਖ ਦੂਰ ਚਲੇ ਜਾਂਦੇ ਨੇ, ਹਟ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਜੇ ਦੁੱਖ ਹੈ ਵੀ, ਆਪਾਂ ਇਹ ਵੀ ਜ਼ਿਕਰ ਕਰਾਂਗੇ ਕਿ Gurbani ਪੜ੍ਹਨ ਵਾਲੇ ਨੂੰ ਦੁੱਖ ਨਹੀਂ ਆਉਂਦੇ। ਜੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਤਿਹਾਸ ਪੜ੍ਹਦੇ ਹੋ ਨਾ, ਤਾਂ ਫਿਰ ਇੱਕ ਚੀਜ਼ ਪੱਕੀ ਕਰ ਲਓ ਹਿਰਦੇ 'ਚ, ਜ਼ਿੰਦਗੀ ਜਿਉਂਦਿਆਂ ਕਦੇ ਵੀ ਸਮਾਂ ਇੱਕੋ ਜਿਹਾ ਨਹੀਂ ਰਹਿਣਾ। ਇੱਥੇ ਦੁੱਖ ਵੀ ਆਉਣਗੇ, ਇੱਥੇ ਤਕਲੀਫਾਂ ਵੀ ਆਉਣਗੀਆਂ, ਇੱਥੇ ਝੱਖੜ ਵੀ ਝੁੱਲਣਗੇ। ਬਸ ਆਪਣੇ ਆਪ ਨੂੰ ਪਹਾੜ ਵਾਂਗੂ ਅਡੋਲ ਕਰ ਲੈ ਕਿ ਹਨੇਰੀਆਂ ਤੇ ਆਉਣ ਪਹਾੜ ਦੇ ਨਾਲ ਟਕਰਾ ਕੇ ਮੁੜ ਜਾਣ, ਪਰ ਜਿਗਰਾ ਇੰਨਾ ਮਜ਼ਬੂਤ ਹੋਵੇ ਕਿ ਪਹਾੜ ਵਾਂਗੂ ਕਿਤੇ ਡੋਲੇ ਨਾ। Gurbani ਇਹੀ ਕਰਦੀ ਹੈ, ਅਸੀਂ ਬਿਜ਼ਨਸ ਬਣਾ ਲਏ ਨੇ। Gurbani ਸਿੱਖ ਦਾ ਹਿਰਦਾ ਪਹਾੜ ਵਾਂਗ ਅਡੋਲ ਮਜ਼ਬੂਤ ਕਰ ਦਿੰਦੀ ਹੈ। ਮੁਸੀਬਤਾਂ ਆਉਣ, ਝੱਖੜ ਆਉਣ, ਪਰਵਾਹ ਨਹੀਂ ਕੋਈ, ਡੋਲਦਾ ਨਹੀਂ ਸਿੱਖ ਕਦੇ ਵੀ। ਅਸੀਂ ਤੇ ਪੜ੍ਹ ਕੇ ਇਹ ਵੱਡੇ ਹੋਏ ਹਾਂ, ਕੇਤਿਆਂ ਦੂਖ ਭੂਖ ਸਦਮਾਰ, ਇਹ ਪੇ ਦਾਤ ਤੇਰੀ ਦਾਤਾਰ। ਦਾਤਾ ਕਿਤਨਿਆਂ ਨੂੰ ਦੁੱਖਾਂ 'ਚ, ਭੁੱਖਾਂ 'ਚ, ਤਕਲੀਫਾਂ 'ਚ ਮਾਰਦਾ ਪਿਆ ਹੈ, ਇਹ ਵੀ ਤੇਰੀ ਦਾਤ ਹੈ, ਕੋਈ ਉਲਾਮਾ ਨਹੀਂ, ਕੋਈ ਮਿਹਣਾ ਨਹੀਂ। ਅਸੀਂ ਬਸ ਇਹ ਸ਼ਬਦ ਯਾਦ ਰੱਖਿਆ ਕਰੀਏ, ਸੁਣਿਆ ਦੂਖ ਪਾਪ ਕਾ ਨਾਸ, ਨਾਨਕ ਭਗਤਾਂ ਸਦਾ ਵਿਗਾਸ। ਸੁਣਿਆ ਦੁੱਖ ਪਾਪ ਕਾ ਨਾਸ। ਇਸ ਕਰਕੇ Gurbani ਕੀ ਕਰਦੀ? Gurbani ਹਿਰਦੇ ਨੂੰ ਮਜ਼ਬੂਤ ਕਰਦੀ ਹੈ, ਅਡੋਲ ਬਣਾਉਂਦੀ ਹੈ। ਘਬਰਾਉਂਦਾ ਨਹੀਂ ਸਿੱਖ ਬਾਣੀ ਪੜ੍ਹਨ ਵਾਲਾ, ਗੁਰੂ ਦਾ ਸਿਮਰਨ ਕਰਨ ਵਾਲਾ, ਉਹ ਢਹਿੰਦੀ ਕਲਾ 'ਚ ਨਹੀਂ ਜਾਂਦਾ। ਉਹ ਹਰ ਮੁਸੀਬਤ ਦਾ ਸਾਹਮਣਾ ਆਪਣੇ ਗੁਰੂ ਨੂੰ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਸਮਝ ਕੇ ਕਰਦਾ ਹੈ ਕਿ ਗੁਰੂ ਮੇਰਾ ਨਾਲ ਹੈ, ਮੈਂ ਇਸ ਮੁਸੀਬਤ ਦੀ ਘੜੀ ਨੂੰ ਪਾਰ ਕਰ ਜਾਣਾ ਹੈ, ਉਹਨੇ ਪਾਰ ਕਰਾਉਣਾ ਹੈ। ਵਾਹਿਗੁਰੂ ਕਿਰਪਾ ਰਹਿਮਤ ਕਰੇ, ਉਹ ਪਾਰ ਕਰਾਉਂਦਾ ਹੈ। ਉਹ ਹਮੇਸ਼ਾ ਅੰਗ ਸੰਗ ਹੈ, ਉਹ ਨਾਲ ਚੱਲਦਾ ਹੈ, ਉਹ ਸਾਹਾਂ ਦੇ ਵਿੱਚ ਚੱਲਦਾ ਹੈ, ਉਹ ਰੂਹ ਦੇ ਵਿੱਚ ਚੱਲਦਾ ਹੈ। ਨੂਰ ਦਰ ਹਰ ਚਸ਼ਮ ਗੁਰੂ ਗੋਬਿੰਦ ਸਿੰਘ, ਰੂਹ ਦਰ ਹਰ ਜਿਸਮ ਗੁਰੂ ਗੋਬਿੰਦ ਸਿੰਘ, ਰੂਹ ਦੇ ਵਿੱਚ ਚੱਲਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ। ਭਾਈ ਨੰਦ ਲਾਲ ਕਹਿੰਦੇ ਨੇ।